ਸਤਿ ਸ਼੍ਰੀ ਅਕਾਲ ਜੀ, Shaanepunjabu web T V ਤੇ ਤੁਹਾਡਾ ਸਵਾਗਤ ਹੈ। ਮੈਂ ਸੰਜੇ ਸ਼ਰਮਾ ਜਲੰਧਰ ਤੋਂ। ਅੱਜ ਅਸੀਂ ਵਿਸ਼ੇਸ਼ ਸਥਾਨ ਦੇ ਉੱਤੇ ਪਹੁੰਚੇ ਹਾਂ। ਗੁਰਦੁਆਰਾ ਸ੍ਰੀ ਚਰਨ ਕੰਵਲ ਬਸਤੀ ਸ਼ੇਖ ਜਲੰਧਰ ਦੇ ਵਿੱਚ ਸਥਿਤ ਹੈ। ਸ਼ਹਿਰ ਵਿੱਚ ਸ੍ਰੀ ਗੁਰੂ ਸਾਹਿਬ ਕਰਤਾਰਪੁਰ ਜੀ ਚੌਥੀ ਜੰਗ ਜਿੱਤਣ ਪਿੱਛੋਂ ਸੂਫੀ ਸੰਤ ਸ਼ੇਖ ਦਰਵੇਸ਼ ਜੀ ਨੂੰ ਮਿਲਣ ਆਏ। ਗੁਰੂ ਸਾਹਿਬ ਜੀ ਚਰਨ ਛੋਹ ਪ੍ਰਾਪਤ ਇਸ ਧਰਤੀ ਤੇ ਗੁਰਦੁਆਰਾ ਚਰਨ ਕੰਵਲ ਬਸਤੀ ਸ਼ੇਖ ਸਥਾਪਿਤ ਹੈ। ਦਸ ਗੁਰੂ ਸਾਹਿਬਾਨ ਵਿੱਚੋਂ ਕੇਵਲ ਛੇਵੀਂ ਨਾਨਕ ਜੋਤੀ ਦੀ ਜਲੰਧਰ ਵਿੱਚ ਯਾਦਗਾਰ ਸਥਾਪਿਤ ਹੈ। ਜਲੰਧਰ ਮੁਗਲ ਰਾਜ ਸਮੇਂ ਦੁਆਬੇ ਦੇ ਫੌਜਦਾਰ ਦਾ ਕੇਂਦਰ ਰਿਹਾ ਹੈ। ਜਲੰਧਰ ਦਾ ਵਰਤਮਾਨ ਜ਼ਿਲ੍ਹਾ ਮੁਹੱਲਾ ਥਾਂ ਮੁਹੱਲਾ ਦੀ ਥਾਂ ਫੌਜਦਾਰ ਦਾ ਕਿਲ੍ਹਾ ਸੀ। ਆਲੇ ਦੁਆਲੇ ਦੀ ਆਬਾਦੀ ਦਾ ਸ਼ਹਿਰ ਸੀ। ਸ਼ਹਿਰੋਂ ਦੇ ਬਾਹਰ ਸ਼ਹਿਰੋਂ ਬਾਹਰ ਜਲੰਧਰ ਦੁਆਲੇ ਬਾਰਾਂ ਬਸਤੀਆਂ ਬਣੀਆਂ ਹੋਈਆਂ ਸਨ, ਜੋ ਅੱਜ ਜਲੰਧਰ ਸ਼ਹਿਰ ਦੇ ਮੁਹੱਲੇ ਉਹਨਾਂ ਬਸਤੀਆਂ ਦੇ ਨਾਂ ਤੇ ਹੈ। ਇਹਨਾਂ ਬਸਤੀਆਂ ਵਿੱਚੋਂ ਇੱਕ ਪ੍ਰਸਿੱਧ ਬਸਤੀ ਸ਼ੇਖ ਹੈ। ਬਸ ਇਸ ਬਸਤੀ ਦਾ ਨਾਂ ਸੂਫੀ ਸੰਤ ਸ਼ੇਖ ਦਰਵੇਸ਼ ਦੇ ਨਾਂ ਤੇ ਬਸਤੀ ਸ਼ੇਖ ਪਿਆ ਹੈ। ਇੱਥੇ ਸ਼ੇਖ ਦਰਵੇਸ਼ ਦਾ ਡੇਰਾ ਸੀ, ਜਿਸ ਵਿੱਚ ਉਸ ਜਿਸ ਵਿੱਚ ਉਸਨੇ ਵੱਡਾ ਸਾਰਾ ਡੇਰਾ ਅੰਡਰਗਰਾਊਂਡ ਤਿਆਰ ਕਰਵਾਇਆ ਹੋਇਆ ਸੀ। ਇਹ ਭਰ ਗਰਮੀਆਂ ਵਿੱਚ ਠੰਡਾ ਤੇ ਸਰਦੀਆਂ ਵਿੱਚ ਨਿੱਘਾ ਥਾਂ ਹੋਣ ਕਾਰਨ ਸ਼ੇਖ ਦਰਵੇਸ਼ ਇੱਥੇ ਹੀ ਭਜਨ ਬੰਦਗੀ ਕਰਦਾ ਸੀ ਤੇ ਇੱਥੇ ਹੀ ਆਏ ਸਾਧੂ ਸੰਤਾਂ ਨਾਲ ਵਿਚਾਰ ਵਟਾਂਦਰਾ ਕਰਦਾ। ਸ਼ੇਖ ਦਰਵੇਸ਼ ਲਾਹੌਰ ਦੇ ਸਾਈਂ ਮੀਆਂ ਮੀਰ ਦਾ ਮਿੱਤਰ ਤੇ ਗੁਰੂ ਭਾਈ ਸੀ। ਉਹ ਕਈ ਵਾਰ ਲਾਹੌਰ ਗਿਆ ਤੇ ਸਾਈਂ ਮੀਆਂ ਮੀਰ ਤੋਂ ਗੁਰੂ ਸਾਹਿਬ ਦੀ ਉਸਤਤ ਸੁਣ ਕੇ ਉਹ ਦਿਲੋਂ ਮਨੋਂ ਗੁਰੂ ਘਰ ਦਾ ਸ਼ਰਧਾਲੂ ਬਣ ਗਿਆ ਸੀ। ਉਹਦੇ ਮਨ ਦੇ ਗੁਰੂ ਘਰ ਦੀ ਵਧੇਰੇ ਮੋਹਰ ਛਾਪ ਉਦੋਂ ਲੱਗੀ ਜਦੋਂ ਹਰਮੰਦਰ ਸਾਹਿਬ ਅੰਮ੍ਰਿਤਸਰ ਦਾ ਨੀਂਹ ਪੱਥਰ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਤੋਂ ਰਖਵਾਇਆ। ਜਦ ਸ਼ੇਖ ਦਰਵੇਸ਼ ਨੇ ਸੁਣਿਆ ਕਿ ਛੇਵੀਂ ਨਾਨਕ ਜੋਤੀ ਗੁਰੂ ਹਰਗੋਬਿੰਦ ਸਾਹਿਬ ਜਲੰਧਰ ਨੇੜੇ ਕਰਤਾਰਪੁਰ ਵਿੱਚ ਆ ਕੇ ਟਿਕੇ ਹਨ, ਤਾਂ ਉਹਦੇ ਮਨ ਵਿੱਚ ਉਹਨਾਂ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਬਲ ਹੋਈ। ਉਹ ਕਾਫੀ ਵੱਡੀ ਉਮਰ ਦਾ ਸੀ ਤੇ ਆਪ ਕਰਤਾਰਪੁਰ ਜਾਣ ਤੋਂ ਅਸਮਰੱਥ ਸੀ। ਇਸ ਲਈ ਉਸਨੇ ਰੱਬ ਅੱਗੇ ਦੁਆ ਕੀਤੀ ਕਿ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਬੈਠੀ ਛੇਵੀਂ ਨਾਨਕ ਜੋਤੀ ਦੇ ਦਰਸ਼ਨ ਹੋ ਜਾਣ ਤਾਂ ਉਹ ਆਪਣੇ ਆਪ ਨੂੰ ਸੁਭਾਗ ਸਮਝੇਗਾ। ਦਿਲੋਂ ਦਿਨਾਂ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਹਨ। ਕਰਤਾਰਪੁਰ ਦੀ ਜੰਗ ਜਿੱਤਣ ਪਿੱਛੋਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਦਿਨ ਗਰਮੀ ਦੀ ਰੁੱਤ ਤੇ ਛੱਬੀ ਹਾੜ ਨੂੰ ਸ਼ੇਖ ਦਰਵੇਸ਼ ਦੇ ਟਿਕਾਣੇ ਪਹੁੰਚੇ। ਸ਼ੇਖ ਦਰਵੇਸ਼ ਨੇ ਭੋਰੇ ਵਿੱਚ ਬੈਠ ਕੇ ਹਰਗੋਬਿੰਦ ਸਾਹਿਬ ਨਾਲ ਅਧਿਆਤਮਕ ਵਿਚਾਰ ਵਟਾਂਦਰਾ ਕੀਤੀ।
ਅਤੇ ਲੋਕ ਲਹਿਰ ਦੇ ਗੁਣਾਂ ਦੀ ਪ੍ਰਸ਼ੰਸਾ ਕੀਤੀ। ਹਕੂਮਤ ਵੱਲੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੇ ਹੋਏ ਜ਼ੁਲਮਾਂ ਦੀ ਨਿੰਦਾ ਕੀਤੀ। ਗੁਰੂ ਸਾਹਿਬ ਦੀ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨਣ ਤੇ ਮਨੁੱਖੀ ਕਦਰਾਂ ਕੀਮਤਾਂ ਲਈ ਜੰਗ ਕਰਨ ਨੂੰ ਲਾ ਸਹਾਇਆ ਸਹਾਲਾਇਆ ਸਲਾਇਆ। ਸ਼ਾਮ ਹੁੰਦਿਆਂ ਗੁਰੂ ਹਰਗੋਬਿੰਦ ਸਾਹਿਬ ਵਾਪਸ ਕਰਤਾਰਪੁਰ ਚਲੇ ਗਏ। ਸ਼ੇਖ ਦਰਵੇਸ਼ ਦੇ ਇਸ ਭੋਰੇ ਵਿੱਚ ਸਾਰਾ ਦਿਨ ਹਿੰਦੂਆਂ, ਮੁਸਲਮਾਨਾਂ ਤੇ ਸਿੱਖਾਂ ਦੇ ਅਜਿਹੀਆਂ ਅਧਿਆਤਮਕ ਸਮਾਗਮ ਹੋਇਆ ਜੋ ਗੁਰੂ ਸਾਹਿਬ ਦੀ ਆਮਦ ਦੀ ਸਦੀਵੀ ਯਾਦਗਾਰ ਬਣ ਗਿਆ। ਭੋਰੇ ਉੱਤੇ ਇੱਕ ਵਿਸ਼ਾਲ ਖੇਤਰ ਵਿੱਚ ਉੱਨੀ ਸੌ ਸੰਤਾਲੀ ਤੱਕ ਸੂਫੀ ਸੰਤਾਂ ਦਾ ਕੇਂਦਰ ਬਣਿਆ ਰਿਹਾ। ਜਦ ਇਹਦੇ ਆਸੇ-ਪਾਸੇ ਹਿੰਦੂ ਸਿੱਖ ਆਬਾਦੀ ਵਧੀ ਤਾਂ ਇਸ ਸਥਾਨ ਤੇ ਗੁਰਦੁਆਰਾ ਚਰਨ ਕਮਲ ਉਸਾਰਿਆ। ਸਤਿ ਸ਼੍ਰੀ ਅਕਾਲ ਜੀ, ਸ਼ਾਨੇ ਪੰਜਾਬ ਵੈਬ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਸੰਜੇ ਸ਼ਰਮਾ ਜਲੰਧਰ ਤੋਂ। ਅੱਜ ਅਸੀਂ ਵਿਸ਼ੇਸ਼ ਸਥਾਨ ਦੇ ਉੱਤੇ ਪਹੁੰਚੇ ਹਾਂ। ਗੁਰਦੁਆਰਾ ਸ੍ਰੀ ਚਰਨ ਕਮਲ ਬਸਤੀ ਸ਼ੇਖ ਜਲੰਧਰ ਦੇ ਵਿੱਚ ਸਥਿਤ ਹੈ। ਆਓ ਉਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਤੇ ਜੇ ਤੁਹਾਨੂੰ ਨਹੀਂ ਇਸ ਬਾਰੇ ਜਾਣਕਾਰੀ ਪ੍ਰਾਪਤ ਹੈ ਤਾਂ ਅੱਜ ਤੁਹਾਨੂੰ ਦੱਸਣਗੇ ਸਾਡੇ ਗ੍ਰੰਥੀ ਸਾਹਿਬ ਗੁਰਵਿੰਦਰ ਸਿੰਘ ਜੀ, ਇਸ ਗੁਰਦੁਆਰੇ ਦੇ ਇਤਿਹਾਸਿਕ ਬਾਰੇ ਦੱਸਣਗੇ। ਸੋ ਸਾਡੇ ਨਾਲ ਮੌਜੂਦ ਨੇ ਗੁਰਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਚਰਨ ਕਮਲ ਗੁਰਦੁਆਰਾ। ਅੱਜ ਅਸੀਂ ਵਿਸ਼ੇਸ਼ ਜਗ੍ਹਾ ਤੇ ਪਹੁੰਚੇ ਹਾਂ, ਆਓ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਸੇਵਕ ਵੈਬ ਸੀਰੀਜ਼ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਇਤਿਹਾਸਕ ਅਸਥਾਨ ਗੁਰਦੁਆਰਾ ਚਰਨ ਕਮਲ ਵਿਖੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਇਸ ਅਸਥਾਨ ਦੇ ਉੱਪਰ ਸ਼ੇਖ ਦਰਵੇਸ਼ ਜੀ, ਜੋ ਕਿ ਸਾਈਂ ਮੀਆਂ ਮੀਰ ਜੀ ਦੇ ਗੁਰੂ ਭਾਈ ਸਨ, ਤੇ ਇਸ ਅਸਥਾਨ ਦੇ ਉੱਪਰ ਰਹਿ ਕਰਕੇ, ਜੋ ਆਪ ਜੀ ਭੋਰਾ ਸਾਹਿਬ ਦੇਖ ਰਹੇ ਹੋ, ਇਸ ਅਸਥਾਨ ਦੇ ਉੱਪਰ ਰਹਿ ਕਰਕੇ ਸ਼ੇਖ ਦਰਵੇਸ਼ ਜੀ ਬੰਦਗੀ ਕਰਿਆ ਕਰਦੇ ਸਨ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਓਟ ਆਸਰਾ ਲੈ ਕਰਕੇ ਜਿੱਥੇ ਸਾਈਂ ਮੀਆਂ ਮੀਰ ਜੀ ਦੇ ਕੋਲੋਂ ਗੁਰਸਿੱਖੀ ਦੇ ਪ੍ਰਚਾਰ ਬਾਰੇ ਬੜੀ ਅਦਬ ਸਤਿਕਾਰ ਭਾਵਨਾ ਸਹਿਤ ਸਰਵਣ ਕਰਿਆ ਕਰਦੇ ਸਨ, ਜੋ ਸਿੱਖ ਧਰਮ ਦੇ ਅਹਿਮੀਅਤ ਰੱਖਦੇ ਸਨ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਸ਼ੇਖ ਦਰਵੇਸ਼ ਜੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਆ ਕਰਦੇ ਸਨ ਕਿ ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜਲੰਧਰ ਦੇ ਵਿੱਚ ਆਉਣ ਤੇ ਮੈਨੂੰ ਆ ਕਰਕੇ ਦਰਸ਼ਨ ਦੇਣ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਐਸੀ ਰਹਿਮਤ ਦੇ ਸਦਕਾ ਜਦੋਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਚੌਥੀ ਜੰਗ ਤੋਂ ਲੜਨ ਤੋਂ ਉਪਰੰਤ ਜਿੱਤ ਪ੍ਰਾਪਤ ਕਰਕੇ ਕਰ ਕਰਤਾਰਪੁਰ ਤੋਂ ਹੁੰਦੇ ਹੋਏ ਇਸ ਅਸਥਾਨ ਦੇ ਉੱਪਰ ਪਹੁੰਚੇ ਤੇ ਆ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸ਼ੇਖ ਦਰਵੇਸ਼ ਜੀ ਨੂੰ ਭੋਰਾ ਸਾਹਿਬ ਵਿਖੇ ਆ ਕਰਕੇ ਰੂਹਾਨੀਅਤ ਦੇ ਨਾਲ ਬਚਨ ਬਿਲਾਸ ਕੀਤੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਸ਼ੇਖ ਦਰਵੇਸ਼ ਜੀ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਜੁੜ ਕਰਕੇ ਗੁਰੂ ਘਰ ਦੇ ਨਾਲ ਅਹਿਮੀਅਤ ਨਿਭਾਉਂਦੇ ਹੋਏ, ਜਿੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਾਈਂ ਮੀਆਂ ਮਿਰਜ਼ੇ ਗੁਰੂ ਭਾਈ ਸਨ, ਤੇ ਉੱਥੇ ਇਸ ਅਸਥਾਨ ਦੇ ਉੱਪਰ ਆ ਕਰਕੇ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਸ਼ੇਖ ਦਰਵੇਸ਼ ਜੀ ਨੂੰ ਦਰਸ਼ਨ ਦਿਦਾਰੇ ਦਿੱਤੇ ਤੇ ਉਹਨਾਂ ਦਾ ਜੀਵਨ ਸਫਲਾ ਬਣਾਉਣਾ ਕੀਤਾ। ਅੱਜ ਵੀ ਇੱਥੇ ਇਹ ਸੰਗਤਾਂ ਆ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈ ਕਰਕੇ ਭੋਰਾ ਸਾਹਿਬ ਵਿਖੇ ਆ ਕਰਕੇ ਆਪੋ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਜੋ ਵੀ ਅਰਦਾਸਾਂ ਹੁੰਦੀਆਂ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸੰਪੂਰਨ ਕਰਦੇ ਨੇ। ਇੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਹਰੇਕ ਮਹੀਨੇ ਮੱਸਿਆ ਦੇ ਪਾਵਨ ਇਤਿਹਾਸਕ ਅਸਥਾਨ ਦੇ ਉੱਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਸਮਾਗਮ ਸਜਾਏ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਸਮੂਹ ਸੰਗਤ ਦੀਆਂ ਅਰਦਾਸਾਂ ਮਨੋਕਾਮਨਾ ਪੂਰੀਆਂ ਕਰਦੇ ਰਹਿਣ। ਵੈਬ ਸੀਰੀਜ਼ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੋ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਪਾਵਨ ਇਤਿਹਾਸ ਦੀ ਜਾਣਕਾਰੀ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਵਿੰਦਰ ਸਿੰਘ ਜੀ ਨੇ ਸਾਰੇ ਜਿਹੜੇ ਕਿ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ, ਚਰਨ ਕਮਲ ਗੁਰਦੁਆਰਾ ਪਾਵਨ ਇਤਿਹਾਸ ਜਿਹੜਾ ਗੁਰ ਬਸਤੀ ਸ਼ੇਖ ਦੇ ਵਿੱਚ ਮੌਜੂਦ ਹੈ, ਉਸ ਜਗ੍ਹਾ ਬਾਰੇ ਪੂਰੀ ਹੀ ਜਾਣਕਾਰੀ ਦੇ ਦਿੱਤੀ। ਸੋ ਇੱਕ ਦੋ ਸਵਾਲ ਸਾਡੇ ਜ਼ਿਹਨ 'ਚ ਆ ਰਿਹਾ ਕਿ ਉਹ ਅਸੀਂ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਜਿਸ ਤਰ੍ਹਾਂ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਅੰਦਰ ਭੋਰਾ ਸਾਹਿਬ ਬਣਿਆ ਹੋਇਆ, ਸਰ ਕਿੱਦਾਂ ਮਤਲਬ ਕਿ ਇਹ ਦੱਸੋਗੇ ਕਿਸ ਕੀ ਕਿਹੜੀ ਕਿਹੜੀ ਜਗ੍ਹਾ ਅੰਦਰ ਬਣੀ ਹੋਈ ਹੈ?
ਇੱਥੇ ਸ਼ੇਖ ਦਰਵੇਸ਼ ਜੀ ਭੋਰਾ ਸਾਹਿਬ ਦੇ ਵਿੱਚ ਰਹਿੰਦੇ ਸਨ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਬੰਦਗੀ ਦੀ ਕਰਿਆ ਕਰਦੇ ਸਨ।
ਜੀ। ਜੀ।
ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਾਈਂ ਮੀਆਂ ਮਿਰਜ਼ ਜੋ ਸ਼੍ਰੀ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੀ ਨੀਂਹ ਜਿਨ੍ਹਾਂ ਨੇ ਰੱਖੀ ਸੀ, ਉਹਨਾਂ ਦੇ ਗੁਰੂ ਭਾਈ ਸਨ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਬੰਦਗੀ ਦੇ ਬਾਰੇ ਸੁਣਿਆ ਕਰਦੇ ਸਨ ਤੇ ਸਿੱਖ ਧਰਮ ਦੇ ਅਹਿਮੀਅਤ ਬਾਰੇ ਵੀ ਸੁਣਿਆ ਸੀ।
ਜੀ। ਅੱਛਾ ਜੀ। ਜੀ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਸਾਈਂ ਮੀਆਂ ਮੀਰ ਜੀ ਤੋਂ ਸਿੱਖ ਧਰਮ ਦੀ ਐਸੀ ਅਹਿਮੀਅਤ ਨੂੰ ਸੁਣਦੇ ਹੋਏ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਸ਼ੇਖ ਦਰਵੇਸ਼ ਦੇ ਮਨ ਵਿੱਚ ਵੀ ਸਿੱਖ ਧਰਮ ਦੇ ਪ੍ਰਤੀ ਜਿਹੜੇ ਭਾਵਨਾ ਜਿਹੜੀ ਉਹ ਪੈਦਾ ਹੋ ਜਾਗ- ਜਾਗਰੂਕ ਹੋਈ ਸੀ।
ਭਾਵਨਾ ਜਾਗਰੂਕ। ਜੀ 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 ਜੀ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਫਿਰ ਸ਼ੇਖ ਦਰਵੇਸ਼ ਜੀ ਨੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਅਰਦਾਸ ਬੇਨਤੀ ਕੀਤੀ ਫਿਰ ਪਾਤਸ਼ਾਹ ਮਹਾਰਾਜ ਨੇ ਸੰਪੂਰਨ ਕੀਤੀ ਤੇ ਆ ਕਰਕੇ ਦਰਸ਼ਨ ਦਿਦਾਰੇ ਦਿੱਤੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਸ਼ੇਖ ਦਰਵੇਸ਼ ਜੀ ਨੇ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨਾਲ ਬਚਨ ਬਿਲਾਸ ਕੀਤੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਹੀ ਪ੍ਰੀਤੀ ਪਾ ਲਈ।
ਅੱਛਾ, ਅਰਦਾਸ ਬੇਨਤੀ ਕੀਤੀ ਜੀ। ਜੀ ਜੀ ਜੀ। ਤੇ ਇੱਕ ਗੁਰਵਿੰਦਰ ਸਾਹਿਬ, ਇੱਕ ਹੋਰ ਵੀ ਤੁਹਾਡੇ ਨਾਲ ਗੱਲਬਾਤ ਮੇਰੇ ਜ਼ਿਹਨ 'ਤੇ ਆ ਰਿਹਾ ਕਿ ਜਿਹੜਾ ਆਪਣੇ ਦਰਵੇਸ਼ ਜੀ ਸੀਗਾ, ਜਿਨ੍ਹਾਂ ਨੂੰ ਦਰਸ਼ਨ ਦਿੱਤੇ ਗੁਰੂ ਗੋਬਿੰਦ ਸਿੰਘ ਜੀ ਨੇ, ਹਰਗੋਬਿੰਦ ਸਿੰਘ ਜੀ ਨੇ ਦਰਸ਼ਨ ਦਿੱਤੇ, ਹਰਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਦਰਸ਼ਨ ਦਿੱਤੇ।
ਹਰਗੋਬਿੰਦ।
ਉਹ ਸਰ ਇੱਕ ਜਦੋਂ ਇਹ ਲੋਕਾਂ ਨੂੰ ਸੁਣਨ ਤੋਂ ਇਹ ਵੀ ਆਇਆ ਕਿ ਉਹ ਅੱਖਾਂ ਤੇ ਪੱਟੀ ਬੰਨੇ ਸਨ, ਉਹਦਾ ਕੀ ਰਹੱਸ ਕੀ ਹੈ ਸਰ?
ਹਾਂਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਜਦੋਂ ਦਰਸ਼ਨ ਦਿਦਾਰੇ ਕੀਤੇ ਨਾ, ਤੇ ਸ਼ੇਖ ਦਰਵੇਸ਼ ਜੀ ਨੇ ਆਪਣੇ ਅੱਖਾਂ ਤੇ ਪੱਟੀ ਜਿਹੜੀ ਬੰਨੀ ਸੀ, ਉਸ ਦਾ ਇਤਿਹਾਸ ਇਹ ਹੈ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਦਿਦਾਰੇ ਦੇਣ ਵਾਸਤੇ ਆਉਣਾ ਸੀ ਤੇ ਆਖਰੇ ਸੀ ਤੇ ਮੈਂ ਜਿਹੜਾ ਹੋਰ ਕਿਸੇ ਦੇ ਦਰਸ਼ਨ ਨਹੀਂ ਕਰਨੇ, ਮੈਂ ਗੁਰੂ ਜੀ ਦੇ ਦਰਸ਼ਨ ਕਰਨੇ, ਇਸ ਕਰਕੇ ਉਹਨਾਂ ਨੇ ਅੱਖਾਂ ਤੇ ਜਿਹੜੀ ਪੱਟੀ ਬੰਨੀ ਹੋਈ ਸੀ।
ਜੀ। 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 ਪੱਟੀ ਬੰਨੀ, ਜੀ ਜੀ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਉਤਾਰ ਲਈ ਸੀ ਜਾਂ ਮਤਲਬ ਕਿ ਦਰਸ਼ਨ ਕਰਨ ਤੋਂ ਬਾਅਦ ਜਾਂ ਫਿਰ ਬਾਅਦ ਚ ਬੰਨ ਲਈ ਸੀ?
ਨਹੀਂ, ਬੰਨ ਰਹੀ ਸੀ। ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਨਾ, ਕਹਿੰਦੇ ਹੁੰਦੇ ਨਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਾਣੀ ਦੇ ਫਰਮਾਨ ਨੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ।
ਜੀ। ਜੀ, ਸੋਈ ਸੋਈ ਜੀ। ਜੀ।
ਉਹ ਫਿਰ ਜਦੋਂ ਇੱਕ ਮਿੱਕ ਰੂਹ ਹੋ ਜਾਂਦੀ ਹੈ ਨਾ ਪਰਮਾਤਮਾ ਦੇ ਨਾਲ, ਫਿਰ ਅੱਖਾਂ ਦੇ ਪੱਟੀ ਬੰਨੀ ਹੋਵੇ ਨਾ ਬੰਨੀ ਹੋਵੇ ਤਾਂ ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਨੇ।
ਜੀ। ਲੀਨ ਹੋ ਜਾਂਦੀ, ਜੀ ਜੀ। ਸੀ ਇੱਕ ਹੋਰ ਵੀ ਜਿਸ ਤਰ੍ਹਾਂ ਅੰਦਰ ਕਾਫੀ ਸਾਰੇ ਲੋਕਾਂ ਨੇ ਘਰ ਘੁਰ ਬਣਾਏ ਆ ਸਰ, ਉਹਦਾ ਕੀ ਹੈ ਮਹੱਤਵ ਕੀ ਹੈ ਸਰ?
ਹਾਂਜੀ, ਮੈਂ ਤੁਹਾਨੂੰ ਅੱਗੇ ਵੀ ਜਾਣਕਾਰੀ ਦੇ ਦਿੱਤੀ ਹੈ ਨਾ, ਉਸ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਜੋ ਵੀ ਅਰਦਾਸ ਬੇਨਤੀ ਕਰਦਾ ਹੈ ਉਹ ਪਰਮਾਤਮਾ ਪੂਰੀ ਕਰਦਾ ਹੈ।
ਜੀ। ਅਰਦਾਸ, ਜੀ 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 ਜੀ।
ਤੇ ਪਾਤਸ਼ਾਹ ਮਹਾਰਾਜ ਦੇ ਫਰਮਾਨ ਨੇ ਬਾਣੀ ਦੇ ਅੰਦਰ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੇ ਕੀਤੀ ਅਰਦਾਸ।
ਜੀ। ਜੀ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਰਿਆਂ ਦੇ ਮਨੋਕਾਮਨਾ ਪੂਰੀਆਂ ਕਰਦੇ ਨੇ। ਜੋ ਵੀ ਇਸ ਭਾਵਨਾ ਨੂੰ ਲੈ ਕਰਕੇ ਕੋਈ ਆਪਣੇ ਭੁਝੰਗੀ ਦੀ ਦਾਤ ਵਾਸਤੇ ਆਉਂਦਾ ਹੈ, ਕੋਈ ਆਪਣੇ ਘਰ ਦੇ ਮਕਾਨ ਦੀ ਰਜਿਸਟਰੀ ਕਰਾਉਣ ਵਾਸਤੇ ਜਾਂ ਕੁਝ ਹੋਰ ਜਿਹੜੀਆਂ ਵੀ ਮਨੋਕਾਮਨਾ ਨੇ ਉਹ ਸਾਰੀਆਂ ਪੂਰੀਆਂ ਇਸ ਸਥਾਨ ਦੇ ਉੱਪਰ ਹੀ ਹੁੰਦੀਆਂ ਨੇ।
ਉਹ ਸਾਰੀਆਂ ਪੂਰੀਆਂ। ਜੀ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਆਪ ਅੰਗ ਸੰਗ ਹੋ ਕੇ ਸਹਾਇਤਾ ਕਰਦੇ ਨੇ।
ਜੀ।
ਹਾਂਜੀ।
ਤੇ ਇੱਕ ਇੱਕ ਗੁਰਵਿੰਦਰ ਸਰ, ਇੱਕ ਹੋਰ ਵੀ ਪੁੱਛਣਾ ਚਾਹਾਂਗੇ ਸਰ, ਜਿਸ ਤਰ੍ਹਾਂ ਕਿ ਇੱਕ ਚਰਨ ਕਮਲ ਗੁਰਦੁਆਰਾ ਬਸਤੀ ਸ਼ੇਖ ਜਿਸ ਤਰ੍ਹਾਂ ਬਾਜ਼ਾਰ ਵੱਡੇ ਬਾਜ਼ਾਰ 'ਚ ਸਥਿਤ ਨੇ, ਤੇ ਦੂਸਰਾ ਗੁਰਦੁਆਰਾ ਇੱਕ ਹੋਰ ਵੀ ਹੈ, ਉਹ ਦੋਨਾਂ ਦੀ ਕੰਬੀਨੇਸ਼ਨ ਕੀ ਹੈ ਸਰ? ਇੱਕ ਗੁਰਦੁਆਰਾ ਚਰਨ ਕਮਲ ਗੁਰਦੁਆਰਾ ਸਾਹਿਬ ਹੋ ਗਿਆ ਬਸਤੀ ਸ਼ੇਖ ਜਿਹੜਾ ਵੱਡੇ ਬਾਜ਼ਾਰ 'ਚ, ਤੇ ਇੱਕ ਆਪਣੇ ਜਿਹੜਾ ਹੋਸਪਿਟਲ ਵਾਲਾ ਜ਼ਿਆਦਾ ਮਸ਼ਹੂਰ ਹੈ। ਤੁਹਾਡਾ ਉਸ ਬਾਰੇ ਤੁਸੀਂ ਥੋੜ੍ਹਾ ਜਿਹਾ ਜਾਣਕਾਰੀ ਦਿਓ ਕਿ ਦੋਨਾਂ ਗੁਰਦੁਆਰਾ ਸਾਹਿਬ ਦਾ ਕੀ ਰਹੱਸ ਹੈ?
ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਉਸ ਤੇ ਕੁੰਭੀ ਪਰਿਵਾਰ ਹੈ, ਕੁੰਭੀ ਨਾਂ ਦਾ ਪਰਿਵਾਰ ਸੀ, ਉਹਨਾਂ ਦੇ ਮਕਾਨ ਸੀ ਉਸ ਸਥਾਨ ਦੇ ਉੱਪਰ ਜਿੱਥੇ ਸੜਾ ਸਾਹਿਬ ਇਸ ਟਾਈਮ ਸਥਿਤ ਹੈ।
ਅੱਛਾ ਅੱਛਾ ਜੀ। ਜੀ।
ਤੇ ਉਸ ਸਥਾਨ ਦੇ ਉੱਪਰ ਉਹ ਛੋਟਾ ਜਿਹਾ ਮਕਾਨ ਸੀ। ਫਿਰ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਰਹਿਮਤ ਹੋਈ, ਅੱਜ ਉਹ ਚਰਨ ਕਮਲ ਤੋਂ ਜਿੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਇਸ ਸਥਾਨ ਦੇ ਉੱਪਰ ਆ ਕਰਕੇ ਸ਼ੇਖ ਦਰਵੇਸ਼ ਨੂੰ ਦਰਸ਼ਨ ਦਿਦਾਰੇ ਦਿੱਤੇ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਓਟ ਆਸਰਾ ਲੈਂਦੇ ਸ਼ੇਖ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੋ ਚਾਰ ਦਿਨ ਉਸ ਸਥਾਨ ਦੇ ਉੱਪਰ ਵੀ ਬਿਰਾਜਮਾਨ ਰਹੇ, ਕੁੰਭੀ ਪਰਿਵਾਰ ਦੇ।
ਅੱਛਾ ਜੀ। ਅੱਛਾ, ਕੁੰਭੀ ਪਰਿਵਾਰ ਦੇ ਜੀ।
ਹਾਂਜੀ ਹਾਂਜੀ
ਤੇ ਇਹ ਮਤਲਬ ਕਿ ਸਾਰਾ ਰਹੱਸ ਸੀਗਾ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ। ਤੇ ਸਰ, ਜਿਸ ਤਰ੍ਹਾਂ ਇਸ ਵੇਲੇ ਸਾਡੇ ਦਰਸ਼ਕ ਦੇਖ ਰਹੇ ਆ, ਤੁਸੀਂ ਇਹਨਾਂ ਨੂੰ ਕੁਝ ਅਪੀਲ ਕਰਨਾ ਚਾਹੋਗੇ, ਜਿਸ ਤਰ੍ਹਾਂ ਕਿ ਇਸ ਗੁਰਦੁਆਰੇ ਸਾਹਿਬ ਦੇ ਕਾਫੀ ਇਤਿਹਾਸਕ ਸਥਾਨ ਹੈ ਤੇ ਕਈ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਜਿਹੜੇ ਜਿਹੜੇ ਆਏ ਆ, ਜਿਹੜੇ ਨਹੀਂ ਵੀ ਆਏ ਆ, ਤੇ ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ ਸਰ?
ਮੈਂ ਇਹੀ ਆਖਣਾ ਚਾਹੁੰਦਾ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਰਹਿਮਤ ਦੇ ਸਦਕਾ ਜੋ ਵੀ ਸੰਗਤਾਂ ਇਸ ਸਥਾਨ ਦੇ ਉੱਪਰ ਭਾਵਨਾ ਦੇ ਨਾਲ ਆਉਂਦੀਆਂ ਨੇ, ਮਨੋਕਾਮਨਾ ਸਤਿਗੁਰੂ ਪਾਤਸ਼ਾਹ ਜੀ ਪੂਰੀਆਂ ਕਰਦੇ ਨੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਕਰਨ ਜਿਹੜੀਆਂ ਵੀ ਸੰਗਤਾਂ ਇਸ ਸਥਾਨ ਦੇ ਉੱਪਰ ਸ਼ਰਧਾ ਭਾਵਨਾ ਦੇ ਨਾਲ ਆਉਂਦੀਆਂ ਨੇ, ਹਰੇਕ ਮਹੀਨੇ ਜੋ ਕਿ ਇਸ ਸਥਾਨ ਦੇ ਉੱਪਰ ਮੱਸਿਆ ਦੇ ਪਾਵਨ ਦਿਹਾੜੇ ਵੀ ਸਜ ਸਜਾਏ ਜਾਂਦੇ ਨੇ ਤੇ ਉਸ ਗੁਰਦੁਆਰਾ ਸਾਹਿਬ ਵਿਖੇ ਪੂਰਨਮਾਸ਼ੀ ਦੇ ਦੀਵਾਨ ਵੀ ਸਜਾਏ ਜਾਂਦੇ ਨੇ।
ਜੀ।
ਤੇ ਇਸੇ ਤਰ੍ਹਾਂ ਹੀ ਕਰਤਾਰਪੁਰ ਜੋ ਜਲੰਧਰ ਦੇ ਨੇੜੇ ਹੈ, ਉਸ ਸਥਾਨ ਦੇ ਉੱਪਰ ਵੀ ਪੂਰਨਮਾਸ਼ੀ ਦੇ ਦਿਹਾੜੇ ਸਜਾਏ ਜਾਂਦੇ ਨੇ।
ਜੀ।
ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਸਦਕਾ ਮੈਂ ਤਾਂ ਇਹੀ ਦਰਸ਼ਕਾਂ ਨੂੰ ਆਖਣਾ ਚਾਹੁੰਦਾ ਕਿ ਆ ਕਰਕੇ ਇਸ ਸਥਾਨ ਦੇ ਉੱਪਰ ਆ ਕਰਕੇ ਇਸ ਦਰਸ਼ਨ ਦੀਦਾਰੇ ਕਰਕੇ ਆਪੋ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਬਣਾਉਣਾ ਕਰੀਏ। ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਪਾਵਨ ਜਾਪ ਨੇ ਨਾ, ਰੋਜ਼ਾਨਾ ਅਸੀਂ ਪੜ੍ਹਨਾ ਕਰਦੇ ਹਾਂ ਸੰਧਿਆ ਦੇ ਦੀਵਾਨਾਂ ਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੇ ਬਰੀਆ।
ਜੀ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਜਿੱਥੇ ਅਸੀਂ ਪਾਵਨ ਹੁਕਮਨਾਮਾ ਦੇ ਪਾਵਨ ਸ਼ਬਦਾਂ ਦੇ ਨਾਲ ਜੁੜਨਾ ਕਰਦੇ ਹਾਂ ਨਾ, ਉੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਦਇਆ ਦੇ ਸਦਕਾ ਇਸ ਅਸਥਾਨ ਦੇ ਉੱਪਰ ਆ ਕਰਕੇ ਵੀ ਆਪੋ ਆਪਣੇ ਜੀਵਨ ਦੀਆਂ ਘੜੀਆਂ ਨੂੰ ਜਿਹੜਾ ਸਫਲਾ ਬਣਾਉਣਾ ਕਰੀਏ, ਲੇਖੇ ਦੇ ਵਿੱਚ ਲਾਉਣਾ ਕਰੀਏ। ਬਸ ਮੇਰੀ ਇਹੀ ਅਪੀਲ ਹੈ, ਆ ਕਰਕੇ ਸਤਿਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਨਾ ਕਰੀਏ ਤੇ ਆਪੋ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੌਜੂਦ ਨੇ ਮੁੱਖ ਸੇਵਾਦਾਰ ਬਗੀਚਾ ਸਿੰਘ ਜੀ, ਸਾਡੇ ਨਾਲ ਉਹ ਗੱਲਬਾਤ ਕਰਨ ਨੂੰ ਤਿਆਰ ਨੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੋਂ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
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 ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਚਰਨ ਕਮਲ ਸਾਹਿਬ, ਪਾਤਸ਼ਾਹੀ ਛੇਵੀਂ, ਬਸਤੀ ਸ਼ੇਖ ਦਰਵੇਸ਼, ਜਲੰਧਰ ਵਿਖੇ ਆਪ ਜੀ ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ। ਆਪ ਜੀ ਦੇ ਅੱਗੇ ਬੇਨਤੀ ਹੈ ਕਿ ਸਾਈਂ ਸ਼ੇਖ ਦਰਵੇਸ਼ ਜੀ ਦੇ ਪਵਿੱਤਰ ਬੰਦਗੀ ਵਾਲੇ ਅਤੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਪੁਰਾਤਨ ਅਤੇ ਇਤਿਹਾਸਕ ਭੋਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। Thank you sir. ਸੋ ਇਹ ਸਨ ਬਗੀਚਾ ਸਿੰਘ ਜੀ, ਜਿਹੜੇ ਮੁੱਖ ਸੇਵਾਦਾਰ ਨੇ ਤੇ ਉਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਸੋ ਅਦਾਰਾ ਸ਼ਾਨੇ ਪੰਜਾਬ ਵੈਬ ਟੀਵੀ ਵੱਲੋਂ ਮੈਂ ਗੁਰਦੁਆਰਾ ਸਾਹਿਬ ਚਰਨ ਕਮਲ ਜੀ ਬਸਤੀ ਸ਼ੇਖ ਦੇ ਪ੍ਰਬੰਧਕ ਕਮੇਟੀਆਂ ਦਾ ਧੰਨਵਾਦ ਕਰਦਾ ਵਾਂ ਤੇ ਖਾਸ ਕਰ ਹੈੱਡ ਗ੍ਰੰਥੀ ਗੁਰਵਿੰਦਰ ਸਿੰਘ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਮਾਂ ਦਿੱਤਾ, ਔਰ
ਸਰਦਾਰ ਬਗੀਚਾ ਸਿੰਘ, ਸਰਦਾਰ ਬਗੀਚਾ ਸਿੰਘ।
ਸਰਦਾਰ ਬਗੀਚਾ ਸਿੰਘ ਜੀ ਦਾ ਵੀ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਸਾਡੇ ਨਾਲ ਪੂਰੀ ਸਹਿਯੋਗ ਦਿੱਤਾ ਤੇ ਉਹਨਾਂ ਨੇ ਸਾਡੇ ਜਿਹੜੇ ਸੰਗਤ ਹੈ ਉਹਨਾਂ ਨਾਲ ਵੀ ਅਪੀਲ ਕੀਤੀ ਕਿ ਇਸ ਜਗ੍ਹਾ ਤੇ ਆ ਕੇ ਗੁਰਦੁਆਰਾ ਇਤਿਹਾਸਿਕ ਸਥਾਨ ਤੇ ਜ਼ਰੂਰ, ਪਾਵਨ ਸਥਾਨ ਤੇ ਜ਼ਰੂਰ ਦਰਸ਼ਨ ਦਿਓ ਤੇ ਤਾਂ ਕਿ ਤੁਹਾਨੂੰ ਇਸ ਬਾਰੇ ਪਤਾ ਲੱਗੇ ਔਰ ਇਸ ਜਗ੍ਹਾ ਦੀ ਇਤਿਹਾਸ ਬਾਰੇ ਵੀ ਪਤਾ ਲੱਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।